ਜੀ, ਕੀ ਹੋਇਆ ਕੀ ਹੈ?
ਇਹ ਨਵੇਂ ਬਾਰੇ ਕਿਹਾ ਗੁਰਮੀਤ ਸਿੰਘ ਧਰੋਇਆ ਦੇ ਬੂਹੇ ਦੇ ਅੱਗੇ ਹੀ ਆਇਆ, ਸ਼ਹਿਰੋਂ ਆਇਆ ਹੈ।
ਅੱਛਾ।
ਬਾਜ਼ਾਰ ਗਿਆ ਸੀ ਕੋਈ ਸਮਾਨ ਸਮੂਨ ਲੈਣ ਤੇ ਬੂਹੇ ਦੇ ਅੱਗੇ ਖੜਾ ਹੈ ਤੇ ਮੋਟਰਸਾਈਕਲ ਦੇ ਪਿੱਛੇ ਕੋ ਆਇਆ ਦੋ ਜਣੇ।
ਅੱਛਾ।
ਅਣਪਛਾਤੇ, ਗੋਲੀ ਮਾਰ ਕੇ ਤੇ ਚਲੇ ਗਏ।
ਅੱਛਾ, ਦੋ ਜਣੇ ਆਏ ਹੈਗੇ?
ਦੋ ਜਣੇ ਸੀ ਦੱਸਦੇ, ਵੇਖਿਆ ਨਹੀਂਗਾ, ਦੱਸਦੇ ਨੇ ਦੋ ਜਣੇ ਆਏ ਨੇ।
ਅੱਛਾ, ਤੇ ਇਸ ਨੂੰ ਹਸਪਤਾਲ ਭੇਜਿਆ ਗਿਆ?
ਹਾਂ ਜੀ, ਹਸਪਤਾਲ ਲੈ ਗਏ। ਹੁਣ ਵੇਖੋ ਕੀ ਬਣਦਾ ਉਹਦੇ ਨਾਲ ਮਾਹੌਲ।
ਕੀ ਨਾਮ ਹੈ ਤੁਹਾਡਾ?
ਮੰਗਲ ਸਿੰਘ, ਸਰਪੰਚ ਨਵੇਂ ਬਾਰੇ।
ਇਹ ਆੜ੍ਹਤੀਆ ਸੀ?
ਇਹ ਆੜ੍ਹਤੀ ਸੀ, ਜ਼ਿਮੀਂਦਾਰਾ ਵੀ ਤੇ ਆੜ੍ਹਤ ਦਾ ਕੰਮ ਵੀ। ਗੁਰਮੀਤ ਸਿੰਘ ਧਨੋਇਆ।
ਪਤਾ ਨਹੀਂ ਲੱਗਾ ਜੀ, ਇਹ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਮੌਕੇ ਤੇ ਪਹੁੰਚੇ। ਇਸ ਤੋਂ ਬਾਅਦ ਅਸੀਂ ਜਾਣਾ ਜੀ ਉੱਥੇ ਜਿੱਥੇ ਐਡਮਿਟ ਹੋਏ ਨੇ, ਉੱਥੋਂ ਜਾ ਕੇ ਸਟੇਟਮੈਂਟ ਲੈ ਕੇ ਪਤਾ ਲੱਗੂਗਾ ਕੀ ਹੈ।
ਗੋਲੀ ਕਿਸ ਦੇ ਵੱਜੀ ਹੈ, ਕੋਈ ਨਾਮ ਪਤਾ ਸਰ ਕਿਹਦੇ ਨਾਮ?
ਨਹੀਂ, ਅਜੇ ਮੈਨੂੰ ਕੋਈ ਨਹੀਂ ਪਤਾ ਲੱਗਾ ਜੀ। ਅਜੇ ਤਾਂ ਮੈਂ ਮੌਕੇ ਤੇ ਪਹੁੰਚਣਾ, ਬਾਗੀ ਦੇ ਜਾ ਕੇ ਪਹੁੰਚ ਕੇ ਉੱਥੇ ਪਤਾ ਲੱਗੇਗਾ ਮੈਨੂੰ।
ਤਾਂ ਕੀ ਗੋਲੀ ਦਾ ਕੋਈ ਪਤਾ ਲੱਗਿਆ, ਕਾਰਨ ਕੀ ਹੈ ਸਰ?
ਨਹੀਂ ਜੀ ਨਹੀਂ, ਅਜੇ ਕੋਈ ਵੀ ਨਹੀਂ, ਅਜੇ ਤਾਂ ਆਇਆ ਹੀ ਮੈਂ ਚੱਲਿਆ ਜੀ, ਬਾਗੀ ਚੱਲਿਆ, ਬਾਗੀ ਜਾ ਕੇ ਪਤਾ ਲੱਗੇਗਾ ਜੀ ਕੀ ਗੱਲ।
ਜੀ, ਕੀ ਹੋਇਆ ਕੀ ਹੈ?
ਇਹ ਨਵੇਂ ਬਾਰੇ ਕਿਹਾ ਗੁਰਮੀਤ ਸਿੰਘ ਧਰੋਇਆ ਦੇ ਬੂਹੇ ਦੇ ਅੱਗੇ ਹੀ ਆਇਆ, ਸ਼ਹਿਰੋਂ ਆਇਆ ਹੈ।
ਅੱਛਾ।
ਬਾਜ਼ਾਰ ਗਿਆ ਸੀ ਕੋਈ ਸਮਾਨ ਸਮੂਨ ਲੈਣ ਤੇ ਬੂਹੇ ਦੇ ਅੱਗੇ ਖੜਾ ਹੈ ਤੇ ਮੋਟਰਸਾਈਕਲ ਦੇ ਪਿੱਛੇ ਕੋ ਆਇਆ ਦੋ ਜਣੇ।
ਅੱਛਾ।
ਅਣਪਛਾਤੇ, ਗੋਲੀ ਮਾਰ ਕੇ ਤੇ ਚਲੇ ਗਏ।
ਅੱਛਾ, ਦੋ ਜਣੇ ਆਏ ਹੈਗੇ?
ਦੋ ਜਣੇ ਸੀ ਦੱਸਦੇ, ਵੇਖਿਆ ਨਹੀਂਗਾ, ਦੱਸਦੇ ਨੇ ਦੋ ਜਣੇ ਆਏ ਨੇ।
ਅੱਛਾ, ਤੇ ਇਸ ਨੂੰ ਹਸਪਤਾਲ ਭੇਜਿਆ ਗਿਆ?
ਹਾਂ ਜੀ, ਹਸਪਤਾਲ ਲੈ ਗਏ। ਹੁਣ ਵੇਖੋ ਕੀ ਬਣਦਾ ਉਹਦੇ ਨਾਲ ਮਾਹੌਲ।
ਕੀ ਨਾਮ ਹੈ ਤੁਹਾਡਾ?
ਮੰਗਲ ਸਿੰਘ, ਸਰਪੰਚ ਨਵੇਂ ਬਾਰੇ।
ਇਹ ਆੜ੍ਹਤੀਆ ਸੀ?
ਇਹ ਆੜ੍ਹਤੀ ਸੀ, ਜ਼ਿਮੀਂਦਾਰਾ ਵੀ ਤੇ ਆੜ੍ਹਤ ਦਾ ਕੰਮ ਵੀ। ਗੁਰਮੀਤ ਸਿੰਘ ਧਨੋਇਆ।
ਪਤਾ ਨਹੀਂ ਲੱਗਾ ਜੀ, ਇਹ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਮੌਕੇ ਤੇ ਪਹੁੰਚੇ। ਇਸ ਤੋਂ ਬਾਅਦ ਅਸੀਂ ਜਾਣਾ ਜੀ ਉੱਥੇ ਜਿੱਥੇ ਐਡਮਿਟ ਹੋਏ ਨੇ, ਉੱਥੋਂ ਜਾ ਕੇ ਸਟੇਟਮੈਂਟ ਲੈ ਕੇ ਪਤਾ ਲੱਗੂਗਾ ਕੀ ਹੈ।
ਗੋਲੀ ਕਿਸ ਦੇ ਵੱਜੀ ਹੈ, ਕੋਈ ਨਾਮ ਪਤਾ ਸਰ ਕਿਹਦੇ ਨਾਮ?
ਨਹੀਂ, ਅਜੇ ਮੈਨੂੰ ਕੋਈ ਨਹੀਂ ਪਤਾ ਲੱਗਾ ਜੀ। ਅਜੇ ਤਾਂ ਮੈਂ ਮੌਕੇ ਤੇ ਪਹੁੰਚਣਾ, ਬਾਗੀ ਦੇ ਜਾ ਕੇ ਪਹੁੰਚ ਕੇ ਉੱਥੇ ਪਤਾ ਲੱਗੇਗਾ ਮੈਨੂੰ।
ਤਾਂ ਕੀ ਗੋਲੀ ਦਾ ਕੋਈ ਪਤਾ ਲੱਗਿਆ, ਕਾਰਨ ਕੀ ਹੈ ਸਰ?
ਨਹੀਂ ਜੀ ਨਹੀਂ, ਅਜੇ ਕੋਈ ਵੀ ਨਹੀਂ, ਅਜੇ ਤਾਂ ਆਇਆ ਹੀ ਮੈਂ ਚੱਲਿਆ ਜੀ, ਬਾਗੀ ਚੱਲਿਆ, ਬਾਗੀ ਜਾ ਕੇ ਪਤਾ ਲੱਗੇਗਾ ਜੀ ਕੀ ਗੱਲ।
ਜੀ, ਕੀ ਹੋਇਆ ਕੀ ਹੈ?
ਇਹ ਨਵੇਂ ਬਾਰੇ ਕਿਹਾ ਗੁਰਮੀਤ ਸਿੰਘ ਧਰੋਇਆ ਦੇ ਬੂਹੇ ਦੇ ਅੱਗੇ ਹੀ ਆਇਆ, ਸ਼ਹਿਰੋਂ ਆਇਆ ਹੈ।
ਅੱਛਾ।
ਬਾਜ਼ਾਰ ਗਿਆ ਸੀ ਕੋਈ ਸਮਾਨ ਸਮੂਨ ਲੈਣ ਤੇ ਬੂਹੇ ਦੇ ਅੱਗੇ ਖੜਾ ਹੈ ਤੇ ਮੋਟਰਸਾਈਕਲ ਦੇ ਪਿੱਛੇ ਕੋ ਆਇਆ ਦੋ ਜਣੇ।
ਅੱਛਾ।
ਅਣਪਛਾਤੇ, ਗੋਲੀ ਮਾਰ ਕੇ ਤੇ ਚਲੇ ਗਏ।
ਅੱਛਾ, ਦੋ ਜਣੇ ਆਏ ਹੈਗੇ?
ਦੋ ਜਣੇ ਸੀ ਦੱਸਦੇ, ਵੇਖਿਆ ਨਹੀਂਗਾ, ਦੱਸਦੇ ਨੇ ਦੋ ਜਣੇ ਆਏ ਨੇ।
ਅੱਛਾ, ਤੇ ਇਸ ਨੂੰ ਹਸਪਤਾਲ ਭੇਜਿਆ ਗਿਆ?
ਹਾਂ ਜੀ, ਹਸਪਤਾਲ ਲੈ ਗਏ। ਹੁਣ ਵੇਖੋ ਕੀ ਬਣਦਾ ਉਹਦੇ ਨਾਲ ਮਾਹੌਲ।
ਕੀ ਨਾਮ ਹੈ ਤੁਹਾਡਾ?
ਮੰਗਲ ਸਿੰਘ, ਸਰਪੰਚ ਨਵੇਂ ਬਾਰੇ।
ਇਹ ਆੜ੍ਹਤੀਆ ਸੀ?
ਇਹ ਆੜ੍ਹਤੀ ਸੀ, ਜ਼ਿਮੀਂਦਾਰਾ ਵੀ ਤੇ ਆੜ੍ਹਤ ਦਾ ਕੰਮ ਵੀ। ਗੁਰਮੀਤ ਸਿੰਘ ਧਨੋਇਆ।
ਪਤਾ ਨਹੀਂ ਲੱਗਾ ਜੀ, ਇਹ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਮੌਕੇ ਤੇ ਪਹੁੰਚੇ। ਇਸ ਤੋਂ ਬਾਅਦ ਅਸੀਂ ਜਾਣਾ ਜੀ ਉੱਥੇ ਜਿੱਥੇ ਐਡਮਿਟ ਹੋਏ ਨੇ, ਉੱਥੋਂ ਜਾ ਕੇ ਸਟੇਟਮੈਂਟ ਲੈ ਕੇ ਪਤਾ ਲੱਗੂਗਾ ਕੀ ਹੈ।
ਗੋਲੀ ਕਿਸ ਦੇ ਵੱਜੀ ਹੈ, ਕੋਈ ਨਾਮ ਪਤਾ ਸਰ ਕਿਹਦੇ ਨਾਮ?
ਨਹੀਂ, ਅਜੇ ਮੈਨੂੰ ਕੋਈ ਨਹੀਂ ਪਤਾ ਲੱਗਾ ਜੀ। ਅਜੇ ਤਾਂ ਮੈਂ ਮੌਕੇ ਤੇ ਪਹੁੰਚਣਾ, ਬਾਗੀ ਦੇ ਜਾ ਕੇ ਪਹੁੰਚ ਕੇ ਉੱਥੇ ਪਤਾ ਲੱਗੇਗਾ ਮੈਨੂੰ।
ਤਾਂ ਕੀ ਗੋਲੀ ਦਾ ਕੋਈ ਪਤਾ ਲੱਗਿਆ, ਕਾਰਨ ਕੀ ਹੈ ਸਰ?
ਨਹੀਂ ਜੀ ਨਹੀਂ, ਅਜੇ ਕੋਈ ਵੀ ਨਹੀਂ, ਅਜੇ ਤਾਂ ਆਇਆ ਹੀ ਮੈਂ ਚੱਲਿਆ ਜੀ, ਬਾਗੀ ਚੱਲਿਆ, ਬਾਗੀ ਜਾ ਕੇ ਪਤਾ ਲੱਗੇਗਾ ਜੀ ਕੀ ਗੱਲ।
ਹੈ ਜੀ, ਕੀ ਹੋਇਆ ਕੀ ਹੈ?
ਇਹ ਨਵੇਂ ਬਾਰੇ ਕਿਹਾ ਗੁਰਮੀਤ ਸਿੰਘ ਧਰੋਇਆ ਦੇ ਬੂਹੇ ਦੇ ਅੱਗੇ ਹੀ ਆਇਆ, ਸ਼ਹਿਰੋਂ ਆਇਆ ਹੈ।
ਅੱਛਾ।
ਬਾਜ਼ਾਰ ਗਿਆ ਸੀ ਕੋਈ ਸਮਾਨ ਸਮੂਨ ਲੈਣ ਤੇ ਬੂਹੇ ਦੇ ਅੱਗੇ ਖੜਾ ਹੈ ਤੇ ਮੋਟਰਸਾਈਕਲ ਦੇ ਪਿੱਛੇ ਕੋ ਆਇਆ ਦੋ ਜਣੇ।
ਅੱਛਾ।
ਅਣਪਛਾਤੇ, ਗੋਲੀ ਮਾਰ ਕੇ ਤੇ ਚਲੇ ਗਏ।
ਹੂੰ। ਅੱਛਾ, ਦੋ ਜਣੇ ਆਏ ਹੈਗੇ ਸੀ?
ਦੋ ਜਣੇ ਸੀ, ਦੱਸਦੇ ਦੱਸਦੇ, ਵੇਖਿਆ ਨਹੀਂਗਾ, ਦੱਸਦੇ ਨੇ ਦੋ ਜਣੇ ਆਏ ਨੇ।
ਅੱਛਾ, ਤੇ ਇਸ ਨੂੰ ਹਸਪਤਾਲ ਭੇਜਿਆ ਗਿਆ?
ਤੇ ਹਾਂ ਜੀ, ਹਸਪਤਾਲ ਲੈ ਗਏ।
ਹੂੰ।
ਹੁਣ ਵੇਖੋ ਕੀ ਬਣਦਾ ਉਹਦਾ ਮਾਹੌਲ।
ਕੀ ਨਾਮ ਹੈ ਤੁਹਾਡਾ?
ਮੰਗਲ ਸਿੰਘ, ਸਰਪੰਚ ਨਵੇਂ ਬਾਰੇ।
ਇਹ ਆੜ੍ਹਤੀ ਸੀ?
ਇਹ ਆੜ੍ਹਤੀ ਸੀ, ਜ਼ਿਮੀਂਦਾਰਾ ਵੀ ਤੇ ਆੜ੍ਹਤ ਦਾ ਕੰਮ ਵੀ। ਗੁਰਮੀਤ ਸਿੰਘ ਧਨੋਇਆ।
ਪਤਾ ਨਹੀਂ ਲੱਗਾ ਜੀ, ਇਹ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਮੌਕੇ ਤੇ ਪਹੁੰਚੇ। ਇਸ ਤੋਂ ਬਾਅਦ ਅਸੀਂ ਜਾਣਾ ਜੀ ਉੱਥੇ ਜਿੱਥੇ ਐਡਮਿਟ ਹੋਏ ਨੇ, ਉੱਥੋਂ ਜਾ ਕੇ ਸਟੇਟਮੈਂਟ ਲੈ ਕੇ ਪਤਾ ਲੱਗੂਗਾ ਕੀ ਗੱਲ ਹੈ।
ਗੋਲੀ ਕਿਸ ਦੇ ਵੱਜੀ ਹੈ, ਕੋਈ ਨਾਮ ਪਤਾ ਸਰ ਕਿਹਦੇ ਨਾਮ?
ਨਹੀਂ, ਅਜੇ ਮੈਨੂੰ ਕੋਈ ਨਹੀਂ ਪਤਾ ਲੱਗਾ ਜੀ। ਅਜੇ ਤਾਂ ਮੈਂ ਮੌਕੇ ਤੇ ਪਹੁੰਚਣਾ, ਬਾਗੀ ਦੇ ਜਾ ਕੇ ਪਹੁੰਚ ਕੇ ਉੱਥੇ ਪਤਾ ਲੱਗੇਗਾ ਮੈਨੂੰ।
ਤਾਂ ਕੀ ਗੋਲੀ ਦਾ ਕੋਈ ਪਤਾ ਲੱਗਿਆ ਕਾਰਨ ਕੀ ਹੈ ਸਰ?
ਨਹੀਂ ਜੀ ਨਹੀਂ, ਅਜੇ ਕੋਈ ਵੀ ਨਹੀਂ, ਅਜੇ ਤਾਂ ਆਇਆ ਹੀ ਮੈਂ ਚੱਲਿਆ ਜੀ, ਬਾਗੀ ਚੱਲਿਆ, ਬਾਗੀ ਜਾ ਕੇ ਪਤਾ ਲੱਗੇਗਾ ਜੀ ਕੀ ਗੱਲ ਹੈ।